ਤੁਸੀਂ ਹੁਣ ਦੇਖ ਸਕਦੇ ਯਾਰ, ਮੈਂ ਤੁਹਾਨੂੰ ਮੈਂ ਤੁਹਾਨੂੰ ਹੁਣ ਕੁਝ ਨਹੀਂ ਕਹਿਣਾ, ਤੁਸੀਂ ਵੀਡੀਓ 'ਚ ਸਾਰਾ ਦੇਖ ਲੈਣਾ ਹੈ ਪਹਿਲਾਂ। ਉਹ ਦੇਖ ਲਓ, ਲੜ ਪਿਆ, ਘਮਸਾਨ ਪੈ ਗਿਆ ਦੇਖੋ।
ਇਹਨਾਂ ਦੇ ਜਿਹੜੇ ਆਪਣੇ ਮੌਤ ਬੇੜੀ ਆ, ਇਹੋ ਲਵਾਈ ਜਾਣ ਡਿਆ, ਜੋ ਹੋਰ ਕਿਸੇ ਦਾ ਡੇਰਿਆਂ ਦੇ ਚਾਰ ਨਹੀਂ ਜੋ ਜਾਣ ਡਿਆ ਤੇ।
ਤੁਸੀਂ ਦੇਖੋ ਕਿੱਦਾਂ ਘਰਾਂ ਦੇ ਘਰ ਟੁੱਟ ਗਏ, ਦੇਖੋ ਆਹ ਦੇਖੋ।
ਤੇ ਰਮਦਾਸ ਵਾਲੀ ਸਾਈਡ ਤਿੰਨ ਚਾਰ ਲਾਸ਼ਾਂ ਅੱਜ ਕੱਢੀਆਂ, ਤੇ ਬਾਕੀ ਜਿਹੜੀ ਰਮਦਾਸ ਗੁਰਦੁਆਰੇ ਲਾਗੋਂ ਨਹਿਰ ਨਹੀਂ ਆਉਂਦੀ ਸੱਕੀ ਜਿਹੀ, ਉਹਦੇ ਵਿੱਚ ਰੁੜ ਜਾਣੀ ਆ।
ਉਹ ਉੱਥੋਂ ਟੁੱਟ ਗਿਆ ਬੰਨ। ਲਓ ਵੀ ਮਿੱਤਰੋ, ਅੱਜ ਆਪਾਂ ਚੱਲੇ ਹੈਗੇ ਆ ਰਾਸ਼ਨ ਪਾਣੀ ਦੀ ਸੇਵਾ ਲੈ ਕੇ। ਸਾਡੇ ਕੋਲ ਅੱਜ ਪਸ਼ੂਆਂ ਦਾ ਚਾਰਾ ਵੀ ਹੈਗਾ, ਆਪਾਂ ਤਿੰਨ ਸੌ ਬ੍ਰੈਡ ਵੀ ਲੈ ਰਹੇ ਆ, ਹੋਰ ਵੀ ਜਿੱਦਾਂ ਪਾਣੀ ਲੈ ਕੇ ਚੱਲੇ ਆ। ਸਾਰੇ ਭਰਾ ਆਪਣੇ ਇਕੱਠੇ ਹੋਏ ਆ। ਅੱਜ ਤੁਹਾਨੂੰ ਉੱਥੇ ਜਾ ਕੇ ਸਾਰਾ ਉੱਥੇ ਦਾ ਦਿਖਾਵਾਂਗੇ ਵਿਊ ਕਿੱਦਾਂ ਦਾ, ਕੀ ਹਿਸਾਬ ਦਾ ਵਾ, ਕਿ ਲੋਕਾਂ ਨੂੰ ਕਿਸ ਚੀਜ਼ ਦੀ ਲੋੜ ਹੈਗੀ, ਕਿਸ ਚੀਜ਼ ਦੀ ਲੋੜ ਨਹੀਂ ਹੈਗੀ, ਕਿ ਲੋਕੀ ਨਜਾਇਜ਼ ਵੀ ਕਰਦੇ ਆ। ਕੋਈ ਰੀਲਾਂ ਆਪਾਂ ਬਹੁਤ ਦੇਖੀਆਂ, ਲੋਕੀ ਕਈ ਕਹਿੰਦੇ, ਕਈ ਕਹੀ ਜਾਂਦੇ ਆ ਕਿ ਇੱਥੇ ਰਾਸ਼ਨ ਜ਼ਿਆਦਾ ਪਹੁੰਚ ਗਿਆ, ਰਾਸ਼ਨ ਨਾ ਲਿਆਓ, ਆਹ ਚੀਜ਼ਾਂ ਲੈ ਕੇ ਆਓ। ਹੁਣ ਆਪਾਂ ਤੁਹਾਨੂੰ ਉੱਥੇ ਸਾਰੀ ਗਰਾਊਂਡ ਰਿਐਲਿਟੀ ਜਾ ਕੇ ਦਿਖਾਵਾਂਗੇ, ਠੀਕ ਹੈ। ਆਹ ਸਾਡੇ ਹੁੰਦੇ ਆ ਬ੍ਰੈਡ ਬੈਗ ਬ੍ਰੈਡ। ਬਾਕੀ ਮਿੱਤਰੋ ਆਪਾਂ ਵੀ ਬ੍ਰੈਡ ਲੈਣ ਲੱਗੇ ਨਾਲ। ਤੁਸੀਂ ਦੇਖ ਸਕਦੇ ਹਲੇ ਤੱਕ ਵੀ ਜਿਹੜਾ ਬਿਆਸ ਦਾ ਪਾਣੀ ਆ ਨਾ ਮਿੱਤਰੋ, ਉੱਪਰ ਲੈਵਲ ਦੇ ਉੱਪਰ ਹੀ ਆ। ਆਹ ਬਿਆਸ ਦਰਿਆ ਦੇ ਉੱਪਰੋਂ ਹਲੇ ਆਪਾਂ ਲੰਘਦੇ ਪਏ ਆ। ਆਹ ਤੁਸੀਂ ਦੇਖ ਸਕਦੇ ਆ ਹਲੇ ਤੱਕ ਵੀ ਜਿਹੜਾ ਪਾਣੀ ਦਾ ਲੈਵਲ ਨਾ ਘਟਿਆ ਨਹੀਂ ਹੈਗਾ, ਓਨੇ ਦਾ ਓਨਾ ਹੀ ਆ ਆਪਣੇ ਪੰਜਾਬ ਦੇ ਵਿੱਚ। ਆਹ ਤੁਸੀਂ ਦੇਖ ਸਕਦੇ, ਤੁਹਾਨੂੰ ਮੇਰੇ ਕੋਲ ਜ਼ੂਮ ਕਰਕੇ ਦਿਖਾਉਂਦਾ। ਆਹ ਚੈੱਕ ਕਰੋ ਮਿੱਤਰੋ, ਆਹ ਉੱਥੋਂ ਨਾ ਆਹ ਜਿਹੜੀ ਚੀਜ਼ ਆ ਉੱਥੋਂ ਬੰਨ ਟੁੱਟਾ ਤਾਂ ਪਾਣੀ ਜਿਹੜਾ ਉੱਪਰ ਨਿਕਲ ਗਿਆ। ਇਹ ਆਹ ਉੱਥੋਂ ਆਹ ਜਿਹੜੀ ਉਂਗਲ ਉਹ ਉੱਥੋਂ ਟੁੱਟ ਗਿਆ ਬੰਨ। ਮਿੱਤਰੋ ਆਪਾਂ ਇੱਥੇ ਆਏ ਆ, ਇੱਥੇ ਹੁਣ ਸਾਨੂੰ ਪਿੰਡਾਂ ਦੀ ਲਿਸਟ ਬਣਾ ਕੇ ਦੇਣਗੇ। ਅਸੀਂ ਉਹ ਪਿੰਡ ਪਿੰਡ ਵਿੱਚ ਜਾਵਾਂਗੇ, ਉਸ ਪਿੰਡ ਵਿੱਚ ਜਾ ਕੇ ਜਿਹੜੀ ਵੀ ਆਪਾਂ ਸਮੱਗਰੀ ਲੈ ਕੇ ਆਏ ਆ ਲਾਵਾਂਗੇ, ਕਿਉਂਕਿ ਇੱਥੇ ਲੋਕੀ ਨਾ ਰਾਹ 'ਚ ਪਈ ਜਾਂਦੇ ਆ ਤਾਂ ਸਮੱਗਰੀ ਜਿਹੜੀ ਆ ਉਹ ਲਾਈ ਜਾਂਦੇ ਆ ਲੋਕੀ। ਇੱਕ ਹੁਣ ਦੱਸਿਆ ਭਾਈ ਨੇ, ਕਹਿੰਦੇ ਕਿਸੇ ਦਾ ਟਰੈਕਟਰ ਫੋਰ ਬਾਈ ਫੋਰ ਜਿਹੜਾ ਨਿਊ ਹੋਲੈਂਡ ਕੋਈ ਭਜਾ ਕੇ ਲੈ ਗਿਆ, ਉਹ ਹਾਲੇ ਤੱਕ ਲੱਭਿਆ ਨਹੀਂ ਹੈਗਾ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਲਿਸਟ ਲਾਵਾਂਗੇ ਤਾਂ ਉਹ ਅੱਗੇ ਅੱਗੇ ਉਹ ਵਾਲੇ ਪਿੰਡ ਜਾਵਾਂਗੇ।
ਤੇ ਰਮਦਾਸ ਵਾਲੀ ਸਾਈਡ ਤਿੰਨ ਚਾਰ ਲਾਸ਼ਾਂ ਅੱਜ ਕੱਢੀਆਂ, ਤੇ ਬਾਕੀ ਜਿਹੜੀ ਰਮਦਾਸ ਗੁਰਦੁਆਰੇ ਲਾਗੋਂ ਨਹਿਰ ਨਹੀਂ ਆਉਂਦੀ ਸੱਕੀ ਜਿਹਨੂੰ, ਉਹਦੇ ਵਿੱਚ ਰੁੜ ਜਾਣੀ ਆ।
ਮਿੱਤਰੋ ਤੁਸੀਂ ਦੇਖ ਸਕਦੇ ਜਿੱਦਾਂ ਭਾਜੀ ਕਹਿੰਦੇ ਕਿ ਨਾ ਹੱਲੇ ਵੀ ਜਿੱਦਾਂ ਅੱਗੇ ਬਾਗ ਆ, ਬਾਗ ਦੇ ਵਿੱਚੋਂ ਨਾ ਜਦੋਂ ਲਾਸ਼ਾਂ ਲੂਸ਼ਾਂ ਹੱਲੇ ਵੀ ਨਿਕਲ ਕੇ ਆ ਰਹੀਆਂ, ਜਿੱਦਾਂ ਇਹਦਾ ਪਾਣੀ ਘਟੀ ਜਾਂਦਾ, ਵਹਾਅ ਵਧੀ ਜਾਂਦਾ, ਉੱਦਾਂ ਉੱਦਾਂ ਨਾ ਲਾਸ਼ਾਂ ਜਿਹੜੀਆਂ ਸਮਗ ਜਾਨਵਰਾਂ ਦੀਆਂ ਹੋਈਆਂ, ਇਨਸਾਨਾਂ ਦੀਆਂ ਹੋਈਆਂ, ਉਹ ਅੱਗੇ ਅੱਗੇ ਆ ਰਹੀਆਂ ਆ। ਪਾਣੀ ਦਾ ਤੁਸੀਂ ਵਹਾਅ ਦੇਖ ਸਕਦੇ ਹਲੇ ਪਾਣੀ ਕਿੰਨਾ ਵਗਦਾ ਹੋਇਆ, ਤੁਸੀਂ ਦੇਖੋ।
ਇਹ ਸੇਵਾ ਇੱਥੇ ਕੈਂਪਾਂ ਦੇ ਵੱਟ ਰਿਹਾ ਸੇਵਾ ਕਰਨ ਆਏ ਲੋਕ ਲਾਂਡੇ ਬ੍ਰੈਡਾਂ ਤੋਂ
ਲੋਕੀ। ਹਾਂ,
ਪਰਸੋਂ ਅਸੀਂ ਸੇਵਾ ਕਰਨ ਗਏ ਪਿੰਡ ਗੁਰਦੁਆਰੇ ਤੋਂ ਆਇਆ ਸਮਾਨ, ਸਾਡੇ ਵਰਗੇ ਵੀਰ ਭਰਾ ਸੀ, ਉਹ ਵਾਪਸ ਜਾਣਾ ਸੀ ਉਹਨਾਂ ਨੇ। ਉਹਨਾਂ ਟਰਾਲੀ ਤੋਂ ਸਮਾਨ ਲਾਤਾ ਤੇ ਅਸੀਂ ਵੰਡਣ ਗਏ ਤੇ ਤੂੜੀ ਕਰਕੇ ਕਿਸੇ ਨੇ ਕਹਿ ਤਾ ਵੀ ਲਾਈਨ ਬਣਾ ਲਓ, ਤੇ ਡਾਂਗੋ ਡਾਂਗੀ ਹੋ ਗਏ ਇੱਥੇ ਵੀ ਲਾਈਨ ਤੋਂ ਕਿਉਂ ਗਿਆ, ਵੀ ਡਿਸਪਲਿਨ ਨਹੀਂ ਯਾਰ ਹੈਗਾ ਇੱਥੇ ਕੋਈ।
ਤੁਸੀਂ ਦੇਖ ਸਕਦੇ ਮਤਲਬ ਪਾਣੀ ਹੱਲੇ ਵੀ ਸੜਕਾਂ ਦੇ ਉੱਪਰ ਪੂਰਾ ਭਰਿਆ ਹੋਇਆ। ਇਹਦੇ ਆਹ ਦੇਖੋ ਬੀਬੀਆਂ, ਕੋਈ ਵੀ ਹੋਵੇ ਇੱਥੇ ਹਰ ਕਮਿਊਨਿਟੀ ਪਹੁੰਚੀ ਹੋਈ ਹੈ, ਚਾਹੇ ਮੁਸਲਮ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਕ੍ਰਿਸਚਨ ਹੋਵੇ। ਇਹ ਪਿਆਰ ਦਾ ਸਬੂਤ ਹੈ ਇੰਡੀਆ। ਆਹ ਸੀ ਆ ਪਾਣੀ ਸੀ ਜਿੱਥੇ ਟਰੈਕਟਰ ਡੁੱਬਿਆ ਸੀ ਨਾ ਪਾਣੀ ਦੇ ਵਿੱਚ, ਜਿਹੜਾ ਵੀਡੀਓ ਦੇਖੀ ਸੀ ਤੁਸੀਂ, ਆ ਇੱਥੇ ਡੁੱਬਿਆ ਸੀ। ਆਹ ਪੁਲ ਦੇ ਥੱਲੇ ਨੌ ਰੁਪਿਆ ਸੀ, ਇੱਥੇ ਟਰੈਕਟਰ ਰੁੜ ਗਿਆ ਸੀਗਾ। ਆਹ ਦੇਖੋ ਇੱਥੇ ਸੀ, ਇੱਥੇ ਟਰੈਕਟਰ ਡੁੱਬਿਆ ਸੀ। ਹੱਲੇ ਵੀ ਪ- ਪਾਣੀ ਘੱਟੋ ਘੱਟ ਵੀ ਛੇ ਸੱਤ ਫੁੱਟ ਡੂੰਘਾ ਥੱਲੇ ਥੱਲੇ ਨੂੰ ਆ ਇਹ। ਆ ਸਾਰਾ ਦੇਖੋ ਇੱਧਰ ਮਤਲਬ ਸੜਕ ਦੇਖੋ, ਪਾਣੀ ਪਾਣੀ ਹੋਇਆ ਪਿਆ ਇੱਧਰ। ਆਹ ਦੇਖੋ ਬਾਬਾ ਜੀ ਡਿਊਟੀ ਲੱਗੀ ਹੋਈ ਦੇਖੋ। ਆਹ ਦੇਖੋ ਇੱਧਰ ਦੇਖੋ ਮਿੱਤਰੋ, ਚੈੱਕ ਕਰੋ। ਆਹ ਦੇ ਇਹ ਭਰਾ ਆਪਣੇ ਜਿਹਦਾ ਰਾਹ ਦੱਸਦੇ ਹੋਏ, ਸਾਡੇ ਇੱਕ ਟੋਆ ਪਿਆ ਹੋਇਆ ਨਾ, ਇਹ ਰਾਹ ਦੱਸਦੇ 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 ਆ ਕਿ ਜਿੱਦਾਂ ਮਤਲਬ ਇੱਥੇ ਟੋਆ ਪਿਆ, ਇੱਧਰ ਦੀ ਨਾ ਲੰਘੋ ਜਿੱਦਾਂ ਮਤਲਬ। ਹੱਲੇ ਵੀ ਦੇਖੋ ਪਾਣੀ ਹੱਲੇ ਵੀ ਖੜਾ ਆ, ਖੇਤਾਂ ਦੇ ਵਿੱਚ ਵੀ ਖੜਾ ਆ ਪਾਣੀ। ਤੇ ਇੱਧਰ ਦੇਖੋ ਤੁਸੀਂ ਸਾਰਾ ਪਾਣੀ ਖੜਾ ਹੋਇਆ। ਆਹ ਦੇਖੋ ਮਿੱਤਰੋ ਸਾਰਾ ਪਾਣੀ ਖੜਾ ਹੋਇਆ। ਬਾਕੀ ਉਹ ਪਿੱਛੇ ਤੇ ਇੱਟਾਂ ਵਾਲੇ ਭੱਠਿਆਂ ਦੇ ਘਰ ਦੇਖ ਸਕਦੇ, ਪੂਰੇ ਦੇ ਪੂਰੇ ਡੁੱਬ- ਪੂਰੇ ਦੇ ਪੂਰੇ ਡੁੱਬੇ ਹੋਏ ਆ ਘਰ ਵਿੱਚ। ਮਿੱਤਰੋ ਦੇਖੋ ਟਰੱਕ ਆ, ਟਰੱਕ ਦੇ ਵਿੱਚ ਨਾ ਤਿੰਨ ਤਿੰਨ ਟਰਾਲੀਆਂ, ਚਾਰ ਚਾਰ ਟਰਾਲੀਆਂ ਚ ਉਹਦੀਆਂ ਅਚਾਰ ਦੀਆਂ ਭਰੀ ਜਾਂਦੀਆਂ, ਭਰੀ ਜਾਂਦੇ ਆ। ਸਾਰੀ ਸੜਕ ਤੇ ਤੂੜੀ ਪੱਠੇ, ਤੂੜੀ ਰਾਹ 'ਚ ਲਾਤੀ ਮਿੱਤਰੋ ਉਹਦੇ ਦੇਖੋ।
ਮੈਂ ਕੱਲ੍ਹ ਉੱਥੇ ਬਾਬਾ ਆਖਣ ਡਿਆ ਸੀ, ਮਾਈ ਆਈ ਵੀ ਮੇਰਾ ਘਰ ਪਾੜ ਗਿਆ, ਤਰਪਾਲ ਚਾਹੀਦੀ ਆ। ਤੇ ਬਾਬਾ ਜੀ ਕਹਿੰਦੇ ਤੁਹਾਡੇ ਨਾਲ ਜਾਣਾ ਤੇ ਤੁਹਾਨੂੰ ਲੈਂਟਰ ਪਵਾਉਣਾ। ਬਾਈ ਮਾਈ ਤਰਪਾਲ ਨਹੀਂ ਫੜਦੀ। ਲੋਕ ਭੁੱਖ ਜ਼ਿਆਦਾ ਵਿਖਾਉਂਦੇ ਆ। ਆਹ ਨਾਲੇ ਦੇ ਲੋਕ ਆ, ਅਸੀਂ ਨਾਲੇ ਤੇ ਪਾਣੀ ਨਹੀਂ ਆਇਆ।
ਮਿੱਤਰੋ ਇਹ ਹਾਲ ਆ ਲੋਕਾਂ ਦੇ। ਸਹੀ ਗੱਲ ਆ। ਇੱਦਾਂ ਦੇ ਮਿੱਤਰੋ ਹਾਲਾਤ ਬਣੇ ਆ ਇੱਥੇ। ਲੋਕੀ ਦੇਖੋ, ਲੋਕੀ ਫਾਇਦਾ ਵੀ ਫਾਇਦਾ ਵੀ ਉਠਾਈ ਜਾਂਦੇ ਨਾਲ ਨਾਲ। ਜਿੱਦਾਂ ਮਿੱਤਰੋ ਲੋਕੀ ਨਾ ਸਾਡੇ ਕੋਲ ਜਿੱਦਾਂ ਆਪਾਂ ਟਰਾਲੀ ਖੜੀ ਕੀਤੀ ਆ, ਸਾਡੇ ਕੋਲ ਨਾ ਪੱਠਿਆ ਚਾਰਾ ਪਸ਼ੂਆਂ ਦਾ ਮੰਗੀ ਜਾਂਦੇ ਆ। ਆ ਹੁਣ ਆਹ ਵੀਰ ਆਪਣੇ ਇਹ ਵੀ ਟਰਾਲੀ ਦੇ ਪੰਡ ਲੈ ਕੇ ਜਾ ਰਹੇ ਆ, ਪਿੱਛੇ ਵੀ ਤਿੰਨ ਚਾਰ ਟਰਾਲੀਆਂ ਹੋਰ ਆ। ਲੋਕੀ ਜਿੱਦਾਂ ਪੰਡਾ ਲਹਾ ਕੇ ਨਾ ਆਪਣੇ ਜਿੱਦਾਂ ਪੰਡਾ ਲਹਾ ਕੇ ਜਿੱਦਾਂ ਆਪਣੇ ਘਰਾਂ ਆਪਣੇ ਘਰ ਭਰੀ ਜਾਂਦੇ। ਹੁਣ ਆਪਾਂ ਇੱਥੇ ਜਿੱਦਾਂ ਇੱਥੇ ਮੋਤਬਰ ਸਰਪੰਚ ਸਾਹਿਬ ਆ, ਜਿੱਦਾਂ ਹੁਣ ਇਹ ਇਹਨੇ ਸਾਨੂੰ ਨਾ ਲਿਸਟ ਬਣਾ ਕੇ ਦੇਣੀ ਆ, ਲਿਸਟ ਬਣਾ ਕੇ ਸਾਨੂੰ ਦੇਣਗੇ, ਉਹਦੇ ਹਿਸਾਬ ਨਾਲ ਫਿਰ ਜਿੱਦਾਂ ਹੁਣ ਅੱਗੇ ਆ ਪਿੰਡ ਆ, ਪਿੰਡਾਂ ਵਿੱਚ ਜਾ ਕੇ ਉੱਥੇ ਘਰਾਂ ਦੇ ਹਾਲਾਤ ਦੇਖ ਕੇ ਫਿਰ ਆਪਾਂ ਜਿਹੜੇ ਆ ਅਚਾਰ ਹੋ ਗਿਆ, ਹੋਰ ਜਿਹੜਾ ਆਪਾਂ ਖਾਣ ਪੀਣ ਦਾ ਸਮਾਨ ਲੈ ਕੇ ਆਏ ਆ, ਉਹ ਘਰਾਂ 'ਚ ਲੋਕਾਂ ਨੂੰ ਦੇਵਾਂਗੇ। ਕਿਉਂਕਿ ਆਹ ਦੇਖੋ ਮਿੱਤਰੋ ਪਾਣੀ ਹੱਲੇ ਵੀ ਨਾ ਖੇਤਾਂ ਵਿੱਚ ਪੂਰਾ ਖੜਾ ਹੋਇਆ, ਸਾਰਾ ਪਾਣੀ ਖੇਤਾਂ 'ਚ ਹੱਲੇ ਪੂਰਾ ਖੜਾ ਆ। ਹੱਲੇ ਪਾਣੀ ਦੇ ਘਟਣ ਦੇ ਕੋਈ ਅਸਾਰ ਨਹੀਂ ਹੈਗੇ। ਤੁਸੀਂ ਦੇਖ ਸਕਦੇ ਆ ਪੂਰੀ ਦੀ ਪੂਰੀ ਫਸਲ ਜਿਹੜੀ ਹੈ ਪਾਣੀ ਦੇ ਵਿੱਚ ਡੁੱਬ ਗਈ ਆ, ਪੂਰੀ ਦੀ ਪੂਰੀ ਫਸਲ ਪਾਣੀ ਦੇ ਵਿੱਚ ਡੁੱਬੀ ਹੋਈ ਆ, ਪੂਰੀ ਦੀ ਫਸਲ। ਉਹ ਪਰੇ ਸਭ ਪਿੱਛੇ ਘਰ ਘਰ ਪਏ ਆ, ਤੁਸੀਂ ਦੇਖ ਸਕਦੇ ਇੱਧਰ। ਮਿੱਤਰੋ ਜਦੋਂ ਆਪਾਂ ਡੇਰਿਆਂ ਵਿੱਚ ਆਏ ਆ, ਡੇਰਿਆਂ ਵਿੱਚ ਆ ਕੇ ਆਪਾਂ ਅਚਾਰ ਲਾਉਣਾ ਆ। ਉਹ ਇੱਥੇ ਹੱਲੇ ਪਾਣੀ ਵੀ ਹੈਗਾ, ਤੁਸੀਂ ਦੇਖ ਸਕਦੇ ਆ ਪਾਣੀ ਹੱਲੇ ਪੂਰਾ।
ਬਹਿ ਬਹਿ ਯਾਰ। ਓਏ ਡੰਗਰ ਡੁੰਗਰ ਵੀ ਡੰਗਰ ਲਾ ਦੋ ਯਾਰ ਇੱਕ ਇਕੱਠ। ਹੋਰ ਪੁੱਛੋਗੇ ਇਹਨੂੰ। ਮਾਰੋ ਮਾਰੋ ਆਵਾਜ਼ ਮਾਰੋ ਯਾਰ।
ਯਾਰ ਇਦਾਂ ਮੁੜ ਕੇ ਨਾ ਗਮਜਲਾ ਪੈ ਜਾਂਦਾ। ਦੇਖੋ ਆਪਾਂ ਚਾਰ ਪੰਡਾਂ ਲਾਤੀਆਂ ਆ, ਪੰਡਾ ਫੇਰ ਵੀ ਹਲੇ ਕਹੀ ਜਾਂਦੇ ਆਹ ਲਾ ਦੇ, ਦੋ ਲਾ ਦੇ, ਤਿੰਨ ਲਾ ਦੇ, ਚਾਰ ਲਾ ਦੇ, ਚਾਰ ਲਾ, ਪੰਜ ਲਾ ਦੇ, ਪੰਜ ਲਾ ਦੇ। ਆਹ ਦੇਖ ਲਓ।
ਸੁੱਟ ਦੇ ਇੱਕ, ਸੁੱਟ ਦੇ ਯਾਰ। ਬਾਬੂ ਲਾ ਦਿੱਤਾ ਤੇਰਾ ਹੁਣੇ ਕਿੰਨੇ ਤੇ ਮੈਂ ਹੀ ਕਿਉਂ ਕਰੀਏ, ਫੜ ਇਹਨਾਂ ਵਿੱਚੋਂ ਉਹ ਤੈਨੂੰ ਉਹਨੇ ਸਾਰੇ ਲਾ ਲਓ ਇੱਕੋ ਥਾਂ ਯਾਰ।
ਆਹ ਦੇਖ ਪੰਡਾਂ ਲਾ ਦੇ ਲੋਕੀ ਫਿਰ ਵੀ ਇਹਦਾ ਉਹੀ ਤਾਂ ਗੱਲ ਆ।
ਓਏ ਉਹ ਮਹਿੰਦਰੇ ਵਾਲੇ ਦਾ ਕੀ ਕਹਿੰਦੇ ਜੇ?
ਪਾਣੀ ਦੇਣਾ ਭਾਈ, ਆਹ ਤੇ ਭਾਜੀ।
ਇੱਕ ਇਹਨਾਂ ਦਾ ਹੀ ਮੇਰੀ ਗੱਲ
ਭਾਈ ਸਰ ਗਿਆ, ਸਰ ਗਿਆ, ਚਲੋ ਯਾਰ, ਚਲੋ ਚਲੀਏ ਯਾਰ।
ਚੁੱਪ ਕਰ, ਬਕਵਾਸ ਕਰੀ ਜਾਂਦਾ। ਜਿਹੜਾ ਆਹ ਘਰ ਸੀ ਨਾ, ਇਹਦਾ ਆਪਾਂ ਸਟਾਇਆ ਸੀ ਥੱਲੇ, ਇਹਦਾ ਸਟਾਰਟ ਹੈ ਆਪਾਂ ਥੱਲੇ।
ਨਹੀਂ ਨਹੀਂ ਭਾਜੀ, ਉਹ ਮੁੰਡੇ ਕਹਿੰਦੇ ਕੱਲੇ ਕੱਲੇ, ਉਹ ਦੋ ਘਰ ਇੱਧਰ ਆ, ਚਲ ਗਏ। ਉਹ ਜਿਹੜਾ ਮੁੰਡਾ ਦੇ ਕੇ ਆਇਆ।
ਏਦਾਂ ਲੋ ਮਿੱਤਰੋ ਲੋਕੀ ਕਰਦੇ, ਬੰਦਾ ਕਰੇਗੀ ਹੈ ਜੇ।
ਉਹੀ ਤਾਂ ਗੱਲ ਆ। ਨਹੀਂ, ਉਹ ਵਿਚਾਰੇ ਦੇ ਪਸ਼ੂ ਅੱਠ ਹੈਗੇ ਆ, ਚੱਲ ਉਹ ਅਲੱਗ ਗੱਲ ਆ, ਉਹ ਤਾਂ ਅਸੀਂ ਦੇਖ ਕੇ ਆਏ ਆ।
ਹਾਂ ਦੇਖ ਲਓ ਜਿਹਨਾਂ ਦੇ ਪਸ਼ੂ ਵੀ ਮਿੱਤਰੋ ਹੈ ਨਹੀਂ ਗੇ ਨਾ, ਉਹ ਵੀ ਲੋਕੀ ਕਹਿੰਦੇ, ਉਹ ਵੀ ਕਹਿੰਦੇ ਸਾਡੇ ਸਾਡੇ ਪੰਡ ਲਾ ਦਿਓ, ਸਾਡੇ ਪੰਡ ਲਾ ਦਿਓ।
ਹਾਂ
ਏਦਾਂ ਦੇ ਹਾਲ। ਹੁਣ ਏਦਾਂ ਦੱਸੋ ਬੰਦਾ ਕੀ ਕਰੇ।
ਯਾਰ, ਪਹਿਲੀ ਗੱਲ ਤਾਂ ਬੰਦਾ ਨਾਲ ਭੇਜੋ, ਨਾਲ ਇੱਕ ਜਣਾ ਆਉਂਦਾ ਹੈ, ਉਹਨੂੰ ਨਾਲ ਤਾਂ ਲਾ ਕੇ ਦੇਵੋ ਪਹਿਲਾਂ। ਪੰਜ ਲਾਉਣ ਦੀ ਤਾਂ ਲੋੜ ਹੀ ਕੋਈ ਨਹੀਂ।
ਹਾਂ ਹੁਣ ਆਪਾਂ ਇੱਥੇ ਆਪਾਂ ਖੜੇ ਸੀ ਮਿੱਤਰੋ, ਇੱਥੇ ਸਾਡੇ ਕੋਲ ਨਾ ਨਹੀਂ ਪਹਿਲਾਂ ਇੱਕ ਪੰਡ ਲਾਈ, ਉਹ ਇੱਕ ਪੰਡ ਦੇ ਕਰਦੇ ਕਰਦੇ ਪੰਜ ਪੰਡਾਂ ਲਾ ਲਈਆਂ। ਦੇਖ ਲਓ ਹੁਣ ਆਪਸ ਹੀ ਦੇਖੀ ਜਾਂਦੇ।
ਹੁਣ ਆਪਸ ਚ ਦੇਖੀ ਜਾਣਦੇ ਆ।
ਲੈ ਹੁਣ ਉਹ ਦੇਖ ਲਓ ਲੜ ਪਿਆ।
ਇਹਨਾਂ ਨੂੰ ਕਿਸੇ ਨੂੰ ਪੁੱਛ ਲਓ ਭਾਵੇਂ, ਇਹਨਾਂ ਨੂੰ ਕਿਸੇ ਨੂੰ ਪੁੱਛ ਲਓ ਭਾਵੇਂ।
ਹਾਂਜੀ ਉਹਦਾ ਪਿੱਛੇ ਭਾਈ ਟਰਾਲੀ ਆਉਂਦੀ ਹੈ ਪਿੱਛੇ, ਉਹ ਲਾਉਂਦੇ ਪਏ ਆ।
ਉਹ ਨਹੀਂ ਵੇਲਾ ਕੋਈ ਵੀ ਨਹੀਂ ਖਿਲਾਰਦਾ ਡੇਰੇ ਤੇ, ਦੋ ਦੇ ਦੇ ਵੇਲਾ ਆ ਜਾ ਕੇ ਤੇ ਭਾਵੇਂ ਮੋਟਰਸਾਈਕਲ ਤੇ ਆ ਜਾ।
ਦੇਖ ਲਓ ਇਦਾਂ ਹਾਲਾਤ ਹੋਏ ਪਏ ਆ ਜਾਂਦੇ ਇੱਥੇ। ਉਹ ਭਾਜੀ ਆ ਭਾਜੀ ਕਹਿੰਦੇ ਵੀਹ ਵੀਹ ਡੰਗਰ ਆ, ਕਹਿੰਦੇ ਸਾਨੂੰ ਵੀ ਦੇ ਦਿਓ। ਚਲੋ ਟਰਾਲੀ ਬਟਾਟੇ ਘਰ ਦੇ ਦੇਣਾ, ਉੱਥੇ ਦਿੰਨੇ ਆ। ਚਲੋ ਇਦਾਂ ਦੇ ਹਾਲਾਤ ਆ, ਤੁਸੀਂ ਦੇਖੋ ਕੀ ਕਰ ਸਕਦੇ ਆ।
ਦੋ ਤੱਕ ਦੇ ਦਿਓ ਗੰਢਾਂ ਜਿਹੜੀਆਂ ਜਿੱਥੇ ਲਾ ਕੇ ਆਏ ਉੱਥੇ ਤਾਂ ਅੱਗੇ ਵੀ ਭਾਈ ਵਾਲੇ ਖੂਹ ਤੇ ਬੜਾ ਚਾਰ ਆ ਗਿਆ ਜੋ, ਤੇ ਬਾਹਰ ਡੇਰਿਆਂ ਤੇ ਵੰਡੋ ਜਿਹੜੀ ਗੱਲ ਜੋ। ਓਏ ਇਹ ਆਪਣੇ ਮੋਹਤ ਬੇਰੀ ਲਵਾਉਣ ਡਏ।
ਨਹੀਂ ਨਹੀਂ, ਦੱਸੋ ਨਾ ਲਓ ਨਾ ਫਿਰ, ਡਰਦੇ ਕਿਉਂ ਏ?
ਵਿੱਚ ਦੱਸੋ ਨਾ, ਵਿੱਚ ਦੱਸੋ ਆਪਾਂ।
ਓਏ ਵੇਖ ਕੇ ਘਰ ਹਰ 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 ਘਰ ਬਾਹਰ ਵੇਖ ਕੇ ਤੇ ਫੇਰ ਦਓ ਚਾਰ ਆਲਾ। ਹਾਂ, ਸਿਰਫ ਦੋ ਹੀ ਚਾਹੀਦੀਆਂ ਗੱਠਾਂ।
ਬਾਈ ਦੁਬਾਰਾ ਪੁੱਛ
ਹਾਂਜੀ,
ਡੰਗਰ ਕਿੰਨੇ ਦੇ ਬੋਲ ਦਿਓ।
ਡੰਗਰ ਹੈਗੇ ਜੇ ਬਾਈ ਡੰਗਰ ਜੋ।
ਠੀਕ ਹੈ ਜੀ।
ਹਾਂਜੀ,
ਕਿੰਨੀਆਂ ਪੰਡਾਂ ਚਾਹੀਦੀਆਂ ਤੁਹਾਨੂੰ ਹੁਣ?
ਹੁਣ ਦੋ ਹੀ ਦੇ ਦੋ, ਵੰਡੇ ਆਉਂਦਾ ਜਿਹੜਾ ਗੱਲ ਇਹ ਲੋਕ ਤੇ ਧੱਕਾ ਕਰਨ ਡਿਆ ਜੇ, ਦੋ ਹੀ ਦੇ ਦੋ ਬਸ।
ਮਿੱਤਰੋ ਆਏ ਆ ਇੱਥੇ ਬਾਬਾ ਜੀ ਅੱਜ ਨਾ ਇੱਥੇ ਆਪਾਂ ਲਾ ਕੇ ਆਏ ਆ। ਬਾਬਾ ਜੀ ਲਾ ਮਾਈਕ ਲਾ ਲਓ ਪਹਿਲਾਂ।
ਦੇਖੋ ਜੀ ਬਾਬਾ ਜੀ, ਜੋ ਹਾਲਾਤ ਆ, ਪਾਣੀ ਆ ਖੂਹ ਤੇ ਡੰਗਰ ਤਰਲੇ ਲੈਣ ਦੇ ਪੱਠਿਆਂ ਕੋਲੋਂ।
ਅੱਛਾ
ਆ ਤੀਜਾ ਚੌਥਾ ਦਿਨ ਹੋ ਗਿਆ ਤੁਹਾਨੂੰ
ਤੀਜੇ ਚੌਥੇ ਦਿਨ ਬਾਅਦ ਬਾਅਦ ਨਹੀਂ ਆਇਆ, ਉਸ ਤੋਂ ਬਾਅਦ ਕੋਈ ਉਸ ਤੋਂ ਬਾਅਦ ਨਹੀਂ ਆਇਆ ਕੋਈ
ਨਹੀਂ ਨਹੀਂ ਕੋਈ ਆ ਤੁਹਾਡੇ ਸਾਹਮਣੇ ਉਹ ਤਾਂ ਤੋੜਾ ਤੁਹਾਨੂੰ, ਹਾਂ
ਠੀਕ ਹੈ, ਠੀਕ ਹੈ ਜੀ।
ਇਹਨਾਂ ਕੋਲ ਕੋਈ।
ਤੋੜਾ ਤੁਹਾਨੂੰ ਵਿਖਾਤਾ ਜੀ।
ਮਿੱਤਰੋ ਚਾਰ ਦਿਨ ਹੋ ਗਏ, ਚਾਰ ਦਿਨ ਤੋਂ ਬਾਅਦ ਕਹਿੰਦੇ ਸਾਡੇ ਇੱਥੇ ਕੁਝ ਨਹੀਂ ਪਹੁੰਚਿਆ ਹੈਗਾ। ਤਾਂ ਹੁਣ ਆਪਾਂ ਜਦੋਂ ਆਏ ਆ, ਆਪਾਂ ਲੈ ਕੇ ਆਏ ਆ।
ਆ ਪੁੱਛ ਲੈ ਉਹਨੂੰ ਵੀ ਕਿੰਨੀਆਂ ਇੱਧਰ ਗਾਂ। ਦੋ ਟ- ਗੱਠੇ ਸਾਨੂੰ ਦੇ ਜਿਹੜੇ ਆ ਘਰ ਆ, ਇਹਨਾਂ ਨੂੰ ਵੀ ਦੇ। ਇੱਕ ਉਧਰੋਂ ਬੋਲਣ ਡਿਆ ਉਹਨੂੰ ਵੀ ਦੇ ਇੱਕ ਗੱਠਾ।
ਹਾਂਜੀ ਹਾਂਜੀ ਠੀਕ ਆ ਜੀ, ਠੀਕ ਆ। ਸਾਰੇ ਦਿਖ ਜਾ ਮਿੱਤਰੋ, ਤੁਸੀਂ ਦੇਖ ਸਕਦੇ ਆ ਸਾਹਮਣੇ ਪਸ਼ੂ ਬੱਧੇ
ਆਪਾਂ ਸਾਹਮਣੇ ਬੱਧੇ ਕਿਹੜੇ
ਇੱਧਰ ਟਰਾਲੀਆਂ ਨਾਲ ਲੈ ਗਏ ਸਾਰੇ, ਇਹਨਾਂ ਨੂੰ ਵੀ ਡੇਰੇ ਵਾਲਿਆਂ ਦਾ ਮੁੜਿਆ ਹੀ
ਹੋਏ ਆ।
ਆਹ ਤੂੜੀ ਵੇਖ ਲਓ ਅੰਦਰ ਜਾ ਕੇ ਕੀ ਹਾਲਤ ਹੈ।
ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇਹ- ਇਹਨੂੰ ਪੁੱਛ ਲੈ ਪੈਂਦਾ ਇਹਨਾਂ ਦੇ ਸਾਰੇ ਆਪਣੇ ਲਵਾਉਣ ਡਏ ਜਿਹੜੇ ਜਿਹੜੇ ਮੌਤ ਬੇਰੇ।
ਸਾਂਝਾ ਹੀ ਪਲ ਲਈਆਂ ਜੀ।
ਉਹ ਸਾਂਝਾਂ ਪਾਲਣ ਦੇ।
ਅੰਕਲ ਜੀ, ਪਤਾ ਕਿੱਦਾਂ, ਸੱਚ ਦੱਸੋ ਜੋ ਵੀ ਹੈਗਾ।
ਮੈਂ ਸੱਚ ਤਾਂ ਦੱਸਤਾ ਜੀ, ਜੋ ਕਿ ਦਾ ਵੇਖ ਲਓ ਹਾਲਤ ਤੁਹਾਡੇ ਸਾਹਮਣੇ ਗਈ ਕਿਹੜਾ।
ਇਹ ਦੱਸਦੇ ਨਾ ਵੀ ਸਾਂਝਾਂ ਵਾਲੇ ਲਵਾਉਣ ਡਿਆ।
ਨਹੀਂ ਨਹੀਂ, ਵੇਖੋ ਜੋ ਤੁਹਾਡੇ ਸਾਹਮਣੇ ਸਾਹਮਣੇ ਆ, ਕੋਈ ਗੱਲ ਨਹੀਂ। ਅਸੀਂ ਕਿਵੇਂ ਆਏ ਜੀ, ਉਹ ਜੀ ਆ।
ਹਾਂਜੀ ਹਾਂਜੀ।
ਉਹਨਾਂ ਫੇਰ ਆ ਜਾਣਾ ਹੁਣ ਤਾਂ ਮੇਰਾ ਵੀਰ ਲਵਾ ਇਹਨਾਂ ਦੇ ਚ- ਚਾਰ ਪੰਜ ਡੇਰੇ ਇੱਥੇ ਹੈਗੇ।
ਆ ਜਾਓ, ਕੋਈ ਨਹੀਂ ਕੋਈ ਨਹੀਂ।
ਅੰਦਰ ਵੀ ਪਾਣੀ ਵੇਖਣਾ ਵੀ।
ਆ ਹਾਲ ਤੇ ਵੇਖ ਲਓ, ਤੁਹਾਨੂੰ ਮੈਂ ਹਾਲ ਤੇ ਦਿਖਾ ਦੇਣਾ। ਬਾਕੀ ਬਾਕੀ ਜਿੱਦਾਂ ਅੰਕਲ ਹੁਣ ਕਹਿੰਦੇ ਆ ਕਿ ਜਿੱਦਾਂ ਨਾ ਇੱਥੇ ਜਿੱਦਾਂ ਚਾਰਾ ਚੂਰਾ ਆਉਂਦਾ, ਜਿਹੜੇ ਸਰਪੰਚ ਹੋ ਗਏ, ਪ੍ਰਧਾਨ ਹੋ ਗਏ ਨਾ, ਉਹ ਆਪਣੇ ਜਿੱਦਾਂ ਟਰਾਲੀਆਂ ਟਰੂਲੀਆਂ ਵਿੱਚ ਕਰਕੇ ਆਪਣੇ ਡੇਰਿਆਂ, ਜਿਹੜੇ ਡੇਰਿਆਂ ਵਾਲੇ ਬੰਦੇ ਜਿਹੜੇ ਹੈਗੇ, ਉਹਨਾਂ ਦੇ ਲਹਾਈ ਜਾਂਦੇ ਆ।
ਉਹ ਪਾਣੀ ਵੇਖ ਲਓ ਜੀ ਗਾਂ ਅੰਦਰ।
ਸਾਨੂੰ ਜਿੱਦਾਂ ਚਾਰ ਦਿਨ ਹੋ ਗਏ, ਚਾਰ ਦਿਨਾਂ ਬਾਅਦ ਸਾਨੂੰ ਜਿੱਦਾਂ ਹੁਣ ਆਪਾਂ ਇੱਥੇ ਆਏ ਆ, ਚਾਰ ਦਿਨਾਂ ਬਾਅਦ ਸਾਨੂੰ ਡੰਗਰਾਂ ਦਾ ਚਾਰਾ ਜਿੱਦਾਂ ਹੋ ਗਿਆ, ਹੋਰ ਪਾਣੀ ਪੂਣੀ ਜਿੱਦਾਂ ਪਹੁੰਚਿਆ ਆ ਉਹਦਾ। ਚਲੋ ਪਾਣੀ ਦਾ ਲੈਵਲ ਚਲੋ ਇੱਥੇ ਘਟ ਗਿਆ ਹੈ ਮਿੱਤਰੋ, ਪਾਣੀ ਦਾ ਲੈਵਲ ਘਟ ਗਿਆ, ਪਰ ਹੱਲੇ ਵੀ ਜਿੱਦਾਂ ਘਰਾਂ 'ਚ ਪਾਣੀ ਮਾੜਾ ਮਾੜਾ ਵਿਹੜਿਆਂ 'ਚ ਖੜਾ ਆ। ਤੁਹਾਨੂੰ ਮੈਂ ਸਾਰੀ ਦਿਖਾਉਣਾ ਹਾਲਾਤ ਇੱਥੇ ਦੇ ਹੱਲੇ। ਆਹ ਦੇਖੋ ਅੰਦਰ, ਆਹ ਦੇਖੋ ਪਾਣੀ ਹੱਲੇ ਹੱਲੇ ਵੀ ਪਾਣੀ ਉਹ ਅੰਦਰਾਂ 'ਚ ਹਲੇ ਹੈਗਾ ਹੈਗਾ ਆ ਪਾਣੀ ਮਿੱਤਰੋ। ਇਹ ਇੱਕ ਮਿੰਟ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ। ਉਹ ਤੁਸੀਂ ਦੇਖ ਸਕਦੇ ਆ, ਹੱਲੇ ਵੀ ਪਾਣੀ ਨਾ ਉਹ ਅੰਦਰਾਂ ਦੇ ਵਿੱਚ ਖੜਾ ਆ। ਤਾਂ ਪਾਣੀ ਦਾ ਉੱਦਾਂ ਚਲੋ ਪਾਣੀ ਲੈਵਲ ਘਟ ਗਿਆ, ਪਰ ਹੱਲੇ ਫਿਰ ਵੀ ਰਿਪੇ ਰਿਕਵਰ ਹੁੰਦਿਆਂ ਨੂੰ ਟਾਈਮ ਲੱਗਣਾ ਕਾਫੀ।
ਆ ਦੇਣਾ ਇੱਕ ਉਹ ਹੀ ਡੇਰੇ ਵਾਲਾ, ਉਹ ਆਖਣ ਡਿਆ ਮੇਰਾ ਇੱਕ ਇੱਕ ਗੱਠਾ ਹੀ ਲਵਾ ਦੇ, ਦੋ ਸਾਡੇ ਲਵਾ ਦੇ।
ਸਪੀਕਰ ਤੇ ਲਾ ਦਿਓ ਮਾੜਾ।
ਹਾਂ ਲਾ ਫੋਨ ਕਰ ਲਾ, ਉਹ ਡਿਆ ਏ। ਨਹੀਂ ਸਪੀਕਰ ਇਹਨੇ ਕੀ ਦਿੱਕੇ ਆ ਫੋਨ।
ਹੈਲੋ।
ਇਹ ਇੰਨੇ
ਹੈਲੋ। ਹਾਂਜੀ ਹਾਂਜੀ ਭਾਜੀ। ਠੀਕ ਆ ਜੀ, ਠੀਕ ਆ ਭਾਈ, ਚਲੋ ਆਪਾਂ ਉਹਨੇ ਤੁਹਾਡੇ ਵੱਲ ਲੱਗੇ ਆਉਣ ਟਰਾਲੀ ਲੈ ਕੇ। ਭਾਈ ਹੁਣਾਂ ਦੇ ਕਿੱਦਾਂ ਡੰਗਰ ਲਾਉਣੇ ਬ- ਗੱਟੇ ਤੋਂ ਕਹਿੰਦੇ ਹਾਂ।
ਉਹ ਭਰਾਵਾ ਅਸੀਂ ਆਪੇ ਲੈ ਜਾਂਦੇ, ਰੇੜੀ ਲਿਆ ਕੇ ਲੈ ਜਾਂਦੇ, ਲਾ ਦੋ ਇੱਥੇ ਮੁੜ ਕੇ ਕਿੱਥੇ।
ਚਲੋ ਦੂਜੇ ਟਰਾਲੇ ਦਾ ਲਾ ਤੁਹਾਨੂੰ ਬਾਬਾ ਤੁਹਾਨੂੰ ਲਾ ਕੇ ਦੇਖ ਚੱਲ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਮਿੱਤਰੋ ਹਾਲ, ਕਦੋਂ ਦੇ ਪਿੱਛੇ ਵਿਚਾਰੇ ਪਿੱਛੇ ਮਗਰ ਪਏ ਹੋਏ ਆ।
ਭਰਾਵਾ ਲਾ ਦੇ, ਇੱਕ ਹੀ ਲਾ ਦੇ ਵੇਲਾ। ਵੇਲਾ ਮੰਨ ਇੱਕ।
ਇਹ ਹਾਲਾਤ ਆ ਲੋਕਾਂ ਦੇ, ਕੀ ਕਰੀਏ। ਦੇਖੀ ਇੱਕ ਬਾਈਕ ਬਣਾ ਹੈਗੇ ਆ ਮਿੱਤਰੋ, ਆਹ ਤੁਸੀਂ ਦੇਖ ਸਕਦੇ ਆ ਡੰਗਰ ਵੀ ਹੈਗੇ ਇਹਨਾਂ ਦੇ ਭਾਈ ਇਹਦੇ। ਹੁਣ ਆਪਾਂ ਜਿੱਦਾਂ ਆਪਾਂ ਇਹਨਾਂ ਨੂੰ ਪੱਠੇ ਪੰਡ ਦੇ ਦੇਣੀ ਆ, ਇਹ ਪ੍ਰੂਫ ਆ ਨਾ, ਇਹ ਜਿੱਦਾਂ ਭਾਈ ਜੈਨੂਅਨ ਆ ਨਾ, ਇਹ ਸੱਚੀ ਲੋੜ ਆ ਇਹਨਾਂ ਨੂੰ। ਕਈ ਤਾਂ ਜਿੱਦਾਂ ਕਈਆਂ ਦੇ ਹੈ ਨਹੀਂ, ਉਹ ਤਾਂ ਵੀ ਲੋਕੀ ਦੋ ਦੋ ਤਿੰਨ ਤਿੰਨ ਪੰਡਾਂ ਲਈ ਜਾਂਦੇ ਆ। ਯਾਰ ਭਾਈ ਹੁਣ ਦੇਖ ਲੈ, ਇੱਕ ਘੰਟੇ ਇੱਕ ਘੰਟੇ ਤੇ ਹੋਰ ਹੈ। ਬਾਪੂ ਜੀ ਇੱਧਰ ਆਓ ਹੁਣ ਯਾਰ, ਇੱਧਰ ਆਓ ਹੁਣ, ਗੱਲ ਚੰਗੀ ਤਰ੍ਹਾਂ ਦੱਸੋ ਗੱਲ ਕੀ ਆ।
ਉਹ ਮੈਂ ਕਿਹਾ ਜੇ ਇੱਕ ਲਾਈ ਤੇ ਇੱਕ ਹੋਰ ਲਾ।
ਤੇ ਪੰਡਾਂ ਹੀ ਲਾਤੀਆਂ ਆ, ਹੁਣ ਤੀਜੀ ਦੀ ਫੇਰ ਡਿਮਾਂਡ ਆ ਗਈ ਆ।
ਇਹ ਇੱਕ ਲਾਈ ਅੱਗੇ, ਇੱਕ ਲਾਈ ਇਹਦੇ ਇੱਕ ਹੋਰ ਲਾ ਦੋ। ਉਹ ਡੰਗਰ ਭਰਾਵਾ ਹੈਗੇ ਆ ਸੋਲਾਂ ਤੇ ਇਹ ਇੱਕ ਲਾ ਦੇ ਵੇਲਾ, ਮੰਨ ਜਿਹੜੀ ਗੱਲ। ਇਹ ਇੱਕ ਇੱਕ ਲਾ ਦੇ ਹਰ ਵੇਲਾ, ਮੰਨ ਵੀਰ ਬਣ ਕੇ। ਡੰਗਰ ਹੈਗੇ ਅੱਠ ਮਈਆਂ, ਸੱਤ ਗਾਈਆਂ ਤੇ ਬਾਕੀ ਨਿੱਕੇ। ਹੋਰ ਇਹ ਤਰਲੇ ਵਾਲੀ ਗੱਲ ਨਹੀਂ ਮੇਰਾ ਵੀਰ ਬਣ ਕੇ, ਇਹ ਮੱਤ ਵਾਲੀ ਗੱਲ ਜੇ ਕਰਨ ਡਿਆ ਜੇ। ਆਹ ਜਾ ਮੇਰਾ ਵੀਰ। ਉਹ ਨਹੀਂ ਭਰਾਵਾ, ਟਰੱਕ ਵਾਲੇ ਡੇਰੇ ਤੇ ਨਹੀਂ ਆਉਂਦੇ। ਜਾਂ ਇੱਕ ਲਵਾ ਦੇ ਮੇਰਾ ਵੀਰ ਬਣ ਕੇ ਵੇਲਾ, ਮੰਨ ਫਿਰ ਮੰਨ ਜਿਹੜੀ ਗੱਲ।
ਮਿੱਤਰੋ ਤੁਸੀਂ ਦੇਖ ਲਿਆ ਇਹ ਹਾਲ ਆ ਇੱਥੇ। ਪਹਿਲਾਂ ਬਾਪੂ ਕਹਿੰਦਾ ਇੱਕ ਪੰਡ ਲੈਣੀ ਆ, ਇੱਕ ਪੰਡ ਤੋਂ ਦੋ ਪੰਡਾਂ ਤੇ ਆ ਗਿਆ, ਦੋ ਪੰਡਾਂ ਕਰਦੇ ਕਰਦੇ ਦੋ ਪੰਡਾਂ ਆਪਾਂ ਲਾ ਕੇ ਦੇਤੀਆਂ ਆ, ਲਾ ਕੇ ਦੇਤੀਆਂ।
ਜਿਹੜਾ ਘਰ ਵਾਲੇ ਵੀ ਨਾ
ਹੁਣ ਮਿੱਤਰੋ ਤੀਜੀ ਪੰਡ ਦੀ ਡਿਮਾਂਡ ਕਰਦਾ ਸੀ। ਹਾਂ ਬਾਕੀ ਦੇਖ ਲਓ ਮਿੱਤਰੋ, ਇਹ ਹਾਲ ਆ ਇੱਥੇ ਦੇ।
ਵੇਖ ਲਓ ਕਿਤੇ ਆ ਕਿਹੜਾ ਵਾ।
ਹਾਂ।